ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ। ਇਸ ਵੇਲੇ ਅਸੀਂ ਫੋਰਟਿਸ ਹਸਪਤਾਲ ਮੋਹਾਲੀ ਆ, ਜਿੱਥੇ ਪੂਰਾ ਪੰਜਾਬ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ ਅਰਦਾਸ ਕਰ ਰਿਹਾ ਹੈ ਤੇ ਉਹਨੂੰ ਪਿਆਰ ਕਰਨ ਵਾਲੇ, ਚਾਹਣ ਵਾਲੇ ਵੀ ਉਹਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ। ਬਾਈ, ਮਨ ਬੜਾ ਭਾਰਾ ਹੋ ਰਿਹਾ ਜਦੋਂ ਖਬਰ ਪਹੁੰਚੀ। ਇੱਥੇ ਤੁਸੀਂ ਆਏ ਹੋ, ਇੱਥੋਂ ਦੀ ਹਵਾ ਦੇ ਵਿੱਚ ਵੀ ਕੁਝ ਹੋਰ ਤਰੀਕੇ ਦਾ ਹੀ ਵਿਰਾਗ ਜਾਂ ਸੋਗ ਨਜ਼ਰ।
ਬਿਲਕੁਲ ਵੀਰੇ, ਬਹੁਤ ਜਿਵੇਂ ਕਹਿ ਦੋ ਵੀ ਕਿਸਾਨੀ ਸੰਘਰਸ਼ ਦੇ ਦੌਰਾਨ ਉਸ ਵੀਰ ਨਾਲ ਯਾਦਾਂ ਜੁੜੀਆਂ ਸੀ ਤੇ ਉਸ ਤੋਂ ਬਾਅਦ ਹੁਣ ਕਾਫੀ ਲੰਬਾ ਸਮਾਂ ਹੋ ਗਿਆ ਸੀ, ਕਿਤੇ ਨਾ ਕਿਤੇ ਮੁਲਾਕਾਤ, ਕਿਸੇ ਨਾ ਕਿਸੇ ਤਰੀਕੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਜਦੋਂ ਵੀ ਕੋਈ ਧਾਰਮਿਕ ਕੰਮ ਹੁੰਦਾ ਸੀ, ਅਰਦਾਸ ਕਰਨ ਲਈ ਜ਼ਿਆਦਾਤਰ ਜ਼ਿੰਮੇਵਾਰੀ ਜਿਹੜੀ ਹੈ, ਜਿੰਨੇ ਵੀ ਮੈਨੂੰ ਜਾਣਦੇ ਨੇ ਸਿੰਗਰ ਜਾਂ ਜਿੰਨੇ ਇੰਡਸਟਰੀ ਦੇ ਲੋਕ ਜਾਣਦੇ ਨੇ, ਉਹ ਲਗਭਗ ਮੈਨੂੰ ਕਹਿ ਦਿੰਦੇ ਵੀ ਬਾਬੇ ਅਰਦਾਸ ਕਰਦੇ ਹੈ ਨਾ। ਤੇ ਮੈਨੂੰ ਉਹ ਚੀਜ਼ਾਂ ਤੋਂ ਮਤਲਬ ਕਿ ਐਂ ਲੱਗਦਾ ਵੀ ਜਿਵੇਂ ਅੱਜ ਵੀ ਹੁਣ ਅਸੀਂ ਅੰਦਰੋਂ ਹਾਲਾਤ ਦੇਖ ਕੇ ਆਏ ਹਾਂ, ਹਾਲਾਤ ਬੜੇ ਨਾਜ਼ੁਕ ਨੇ ਤੇ ਅਸੀਂ ਹੁਣ ਸੋਹਾਣਾ ਸਾਹਿਬ ਚੱਲੇ ਹਾਂ ਅਰਦਾਸ ਕਰਨ ਦੇ ਲਈ।
ਬਾਈ, ਕੀ ਸੋਚ ਰਹੇ ਹੋ? ਅੱਖਾਂ ਬਹੁਤ ਭਰੀਆਂ ਹੋਈਆਂ।
ਸਿੰਘ ਸ਼ਹੀਦਾਂ ਚੱਲੇ ਆ ਅਰਦਾਸ ਕਰਨ ਸਾਡੇ ਭਰਾ ਲਈ ਵੀ ਵਾਹਿਗੁਰੂ ਕਰੇ ਆਪਣੀ ਮਦਰ ਦੇ ਕੋਲ ਜਾਵੇ ਬਾਈ ਸਾਡਾ ਠੀਕ ਹੋ ਕੇ। ਬਹੁਤ ਮੁਸ਼ਕਲ ਹੈ ਵੀਰ, ਬੜੇ ਸੁਪਨੇ ਸੀਗੇ ਸਾਡੇ ਭਰਾ ਦੇ। ਹੁਣੀ ਬੜਾ 5-7 ਮੰਥ ਹੋ ਗਏ, ਬੜੇ ਚਾਅ ਨਾਲ ਘਰ ਤਿਆਰ ਕੀਤਾ ਸੀ ਵੀਰ ਨੇ ਤੇ ਸਾਰਾ ਇੰਨਾ ਸਾਹਮਣੇ ਸਾਡੇ ਹੱਥੇ ਬਹੁਤ ਮੀਨਸ ਤੁਸੀਂ ਸੋਚ ਹੀ ਨਹੀਂ ਸਕਦੇ ਦਿਲ ਦੇ ਕਿੰਨੇ ਚਾਅ ਸੀ। ਕਦੇ ਵੀ ਸੁਣ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਕਦੇ ਵੀ ਵੀਰ ਵੱਲੋਂ ਕੋਈ ਇਦਾਂ ਦਾ ਸੀਗਾ।
ਰਾਜਵੀਰ ਜਵੰਦਾ ਬਾਰੇ ਜਦੋਂ ਜ਼ਿਕਰ ਹੁੰਦਾ ਨਾ ਬਾਈ, ਕਿਸਾਨ ਅੰਦੋਲਨ ਦੀ ਸਟੇਜ ਤੇ ਉਹਨਾਂ ਨੂੰ ਜਦੋਂ ਲਾਈਵ ਸੁਣ ਰਹੇ ਸੀ, ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਤੁਹਾਡੇ ਫਾਦਰ ਸਾਹਿਬ ਨਹੀਂ ਰਹੇ, ਤਾਂ ਉਹਨਾਂ ਨੇ ਚੜ੍ਹਦੀ ਕਲਾ ਦੇ ਜੈਕਾਰੇ ਲਾਏ।
ਤਾਂ ਵੀ ਹਾਂਜੀ ਬਿਲਕੁਲ, ਉਸ ਟਾਈਮ ਵੀ ਦੇਖੋ ਚੜ੍ਹਦੀ ਕਲਾ ਭਾਜੀ ਨਾਲ, ਸੰਧੂ ਸਾਹਿਬ ਨਾਲ ਇਹ ਦੱਸ ਰਹੇ ਸੀਗੇ ਗੱਲ ਵੀ ਕਿੰਨਾ ਮੁਸ਼ਕਲ ਉਹਨਾਂ ਨੂੰ ਦੇਖਿਆ ਇਹਨਾਂ ਨੇ ਉਹਨਾਂ ਨੂੰ ਸੰਘਰਸ਼ ਕਰਦਿਆਂ ਨੂੰ। ਅਸੀਂ ਸਾਰਿਆਂ ਨੇ ਬਹੁਤ ਵਾਹਿਗੁਰੂ ਕਰੇ। ਹੁਣ ਅਸੀਂ ਵੈਸੇ ਡਾਕਟਰ ਪੀਜੀਆਈ ਨਾਲ ਵੀ ਗੱਲ ਕੀਤੀ ਹੈ, ਉਹ ਵੀ ਹੁਣ ਰਿਪੋਰਟਾਂ ਚੈੱਕ ਕਰਕੇ ਥੋੜਾ ਜਿਹਾ ਦੇਖ ਰਹੇ ਆ ਵੀ ਜੇ ਕਿਸੇ ਵੀ ਤਰ੍ਹਾਂ ਵੀ ਕੋਈ ਕਮੀ ਨਾ ਰਵੇ, ਥੋੜਾ ਜਿਹਾ ਇੱਥੇ ਆਉਣ ਚ, ਥੋੜਾ ਜਿਹਾ ਇੱਥੇ ਆਉਣ
ਮਨ 'ਚ ਕੋਈ ਭਾਰ ਜਿਹਾ ਕੋਈ ਫੀਲ ਹੋ ਰਿਹਾ, ਤੁਹਾਡੀ ਅੱਖਾਂ 'ਚ ਬੜਾ ਇੱਕ ਦਰਦ ਨਜ਼ਰ।
ਕੀ ਹੈ ਵੀਰ, ਗੱਲ ਕੀ ਹੁੰਦੀ ਹੈ, ਗੱਲ ਇਹ ਨਹੀਂ ਹੈਗੀ, ਗੱਲ ਇਹ ਹੈ ਵੀ ਕਿਸੇ ਦਾ ਵੀ ਧੀ ਪੁੱਤ ਪਿੰਡਾਂ ਤੋਂ ਉੱਠ ਕੇ ਮੋਹਾਲੀ ਚ ਆਏ ਨੇ, ਅਸੀਂ ਸਾਰੇ ਹੀ ਆਏ ਹੋਏ ਹਾਂ ਹਨਾ, ਵੀ ਇੰਨੀ ਮਿਹਨਤ ਕੀਤੀ ਹੈ ਵੀ ਉਹ ਵਾਹਿਗੁਰੂ ਕਰੇ ਵੀ ਆਪਣੇ ਬੱਚਿਆਂ ਦੇ ਵੀ ਚਾਅ ਹੋਣੇ ਚਾਹੀਦੇ।
ਬਿਲਕੁਲ। ਮਨਕੀਰਤ ਔਲਖ ਵੀ ਤੁਸੀਂ ਬਾਈ ਪਿੱਛੇ ਦੇਖ ਸਕਦੇ ਹੋ ਕਿ ਮਨਕੀਰਤ ਔਲਖ ਨੇ ਵੀ ਹੜ੍ਹਾਂ 'ਚ ਬਹੁਤ ਸੇਵਾ ਕੀਤੀ ਤੇ ਬਾਈ ਜਵੰਦੇ ਨੇ ਵੀ ਹੜ੍ਹਾਂ 'ਚ, ਕਿਉਂਕਿ ਬਾਹਰ ਸੀਗੇ, ਉਹਨਾਂ ਨੇ ਸੇਵਾ ਭੇਜੀ।
ਹਾਂਜੀ ਹਾਂਜੀ ਬਾਈ ਮਨਕੀਰਤ ਔਲਖ, ਹਾਂਜੀ ਮੈਂ ਕਹਿੰਦਾ ਭਾਜੀ ਹੁਣ ਮਨਕੀਰਤ ਬਾਈ, ਬਾਈ ਸਿਮਰਨ ਹੁੰਦਲ ਆਪਣਾ ਸਾਡੇ ਚੱਪੜਚਿੜੀ ਵਾਲੇ ਸਾਰੇ ਗਰੁੱਪ ਉੱਥੇ ਦੇਖੋ ਤੁਹਾਡੇ ਸਾਹਮਣੇ ਕਿੰਨਾ ਕੀਤਾ, ਅਸੀਂ ਸਾਰੇ ਬਾਈ ਲੱਗੇ ਹੀ ਆ ਜਿੰਨੇ, ਉਹ ਵੀ ਸਾਡੇ ਭਰਾ ਹੀ ਆ ਯਾਰ।
ਕੈਪਟਨ ਸਾਹਿਬ, ਤੁਸੀਂ ਵੀ ਪਹੁੰਚੇ ਹੋ, ਉਹਦੇ ਕੀ ਸਾਂਝ ਹੈ ਤੁਹਾਡੀ ਜਵੰਦੇ ਨਾਲ?
ਦੇਖੋ, ਮੇਰੀ ਪਰਸਨਲ ਸਾਂਝ ਰਹੀ ਹੈ ਜੀ। 6 ਸਾਲ ਅਸੀਂ ਦਾਖੀ ਹਲਕੇ ਦੇ ਨਾਲ ਦੇ ਖਰਾਵਾਂ ਹਲਕੇ ਤੋਂ ਜੰਮਪਲ ਹੈਗੇ ਆ। ਮੈਂ ਬਹੁਤ ਸ਼ੁਰੂਆਤੀ ਦੌਰ ਇਹਨਾਂ ਦਾ ਦੇਖਿਆ ਹੈ ਔਰ ਸ਼ੁਰੂਆਤੀ ਤੋਂ ਲੈ ਕੇ ਐਂਡ ਤੱਕ, ਕੁਝ ਦਿਨ ਪਹਿਲਾਂ, ਕੁਝ ਦਿਨ ਤਾਂ ਨਹੀਂ, ਕੁਝ ਮਹੀਨੇ ਪਹਿਲਾਂ ਦੀ ਗੱਲ ਹੈਗੀ ਆ, ਮੈਂ ਲਾਸਟ ਜਦੋਂ ਉਹਨਾਂ ਨੂੰ ਮਿਲਿਆ, ਬੜੇ ਸੋਹਣੇ ਤਰੀਕੇ ਨਾਲ, ਇੱਕ ਸੁਚੱਜੇ ਤਰੀਕੇ ਨਾਲ, ਇੱਕ ਸੁੱਚੇ ਤਰੀਕੇ ਨਾਲ, ਨਿਮਰਤਾ, ਹਲੀਮੀ, ਇਸ ਇਨਸਾਨ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੈ ਹੀ ਨਹੀਂ ਜਿਹੜੀ ਨਹੀਂ ਸੀਗੀ।
ਪਰਿਵਾਰ ਨੂੰ ਸਮਝਦਾ ਸੀ ਜੇ ਅਖਾੜਾ ਲਾਉਂਦਾ।
ਰਾਜਵੀਰ ਜਵੰਦਾ ਤੁਰਦਾ ਫਿਰਦਾ ਪੰਜਾਬ ਆ, ਉਹਦੇ ਚੋਂ ਪੰਜਾਬ ਨਜ਼ਰ ਆਉਂਦਾ, ਝਲਕਦਾ।
ਬਿਲਕੁਲ, ਉਹਦਾ ਪਹਿਰਾਵਾ, ਉਹਦੀ ਸੋਚ, ਉਹਦਾ ਮੂੰਹ ਚੋਂ ਨਿਕਲੇ ਹੋਏ ਸ਼ਬਦ, ਭਾਵੇਂ ਉਹ ਗੀਤਾਂ ਰਾਹੀਂ ਹੋਣ, ਭਾਵੇਂ ਬੋਲ ਕੇ ਹੋਣ, ਹਮੇਸ਼ਾ ਹੀ ਇੱਕ ਸਾਫ਼ ਸੁਥਰੀ ਛਵੀ ਜਿਹਨੂੰ ਆਪਾਂ ਕਹਿੰਦੇ ਆ ਨਾ। ਅੱਛਾ, ਜੇ ਧਾਰਮਿਕ ਗੱਲ ਕਰਨੀ ਹੈ, ਪੰਜਾਬ ਬਾਰੇ ਗੱਲ ਕਰਨੀ ਹੈ, ਕਿਸਾਨੀ ਦੇ ਅੰਦੋਲਨ ਬਾਰੇ ਗੱਲ ਕਰਨੀ ਹੈ, ਆਹ ਹੜ੍ਹ ਪੀੜਤਾਂ ਬਾਰੇ, ਕਿੱਥੇ ਰਾਜਵੀਰ। ਔਰ ਇੱਕ ਇਹੋ ਜਿਹੇ ਘਰ ਤੋਂ ਉੱਠ ਕੇ ਬੜੇ ਪਿਛਲੇ 2 ਸਾਲਾਂ ਦੇ ਸਮੇਂ ਦੇ ਵਿੱਚ ਰਾਜਵੀਰ ਇੱਕ ਬਹੁਤ ਉੱਭਰ ਕੇ ਗਾਇਕੀ ਦਾ ਉਹ ਬਣਿਆ। ਔਰ ਅੱਜ ਸੱਚੇ ਪਾਤਸ਼ਾਹ ਅੱਗੇ ਸੱਚੀ ਮਨ ਨਾਲ ਅਰਦਾਸ ਹੈ ਵੀ ਜੋ ਮਰਜ਼ੀ ਕਰ, ਕਰਿਸ਼ਮਾ ਕਰ, ਇਹ ਜਿਹੜੇ ਸਾਡੇ ਫੋਰਟਿਸ ਹਸਪੀਟਲ ਦੇ ਡਾਕਟਰ, ਇਹਨਾਂ ਦੇ ਹੱਥਾਂ ਦੇ ਵਿੱਚ ਸ਼ਫਾ ਪਾ ਵੀ ਇਹ ਸਾਡੇ ਤੋਂ ਇਹ ਜਿਹੜਾ ਇਹ ਰੂਹ ਹੈਗੀ ਹੈ ਸਾਡੇ ਵਿੱਚ ਰਵੇ ਔਰ ਜਲਦੀ ਤੋਂ ਜਲਦੀ ਠੀਕ ਹੋਵੇ।
ਹੁਣ ਰਾਜਵੀਰ ਜਵੰਦਾ ਜੀ ਦੇ ਧਰਮ ਪਤਨੀ ਨੇ ਰੋਕਿਆ ਵੀ ਅੱਜ।
ਅੱਜ ਥੋੜਾ ਜਿਹਾ ਰੋਕਿਆ ਸੀਗਾ ਉਹਨਾਂ ਨੇ ਵੀ ਕਈ ਵਾਰੀ ਹੋ ਹੀ ਜਾਂਦਾ, ਆਪਾਂ ਨੂੰ ਵੀ ਫੈਮਿਲੀ ਕਈ ਵਾਰੀ ਕਹਿ ਦਿੰਦੇ ਆ ਵੀ ਨਹੀਂ ਅੱਜ ਨਾ ਜਾਓ, ਵੀ ਚਲੋ ਕਿਸੇ, ਪਰ ਕੁਦਰਤ ਦੇ ਅੱਗੇ ਵੀਰ ਜਾਣਾ ਇਦਾਂ ਦਾ ਨਹੀਂ ਹੁੰਦਾ ਵੀ ਆਪਾਂ ਕੋਈ ਕੰਮ ਨਹੀਂ, ਆਪਾਂ ਜਾਂਦੇ ਹੀ ਆ ਸਾਰੇ। ਪਰ ਅੱਜ ਥੋੜਾ ਜਿਹਾ ਕੁਦਰਤੀ ਉਹਨਾਂ ਨੇ ਇੱਕ ਬੋਲ ਬੋਲਿਆ ਸੀ ਵੀ ਰਹਿਣ ਦਿਓ ਅੱਜ, ਕੁਦਰਤੀ ਚਲੋ ਬੱਚਿਆਂ ਨਾਲ ਵੀ ਕੁਝ ਹੈਗਾ ਸੀ, ਪਰ ਉਹਨਾਂ ਦੇ ਸ਼ੌਂਕ ਸੀ ਵੈਸੇ ਘੁੰਮਣਾ ਥੋੜਾ ਜਿਹਾ ਬੜਾ, ਤੁਸੀਂ ਦੇਖ ਹੀ ਲਿੱਤਾ ਉਹਨਾਂ ਦੇ ਉਹਦੇ ਤੇ। ਪਰ ਚਲੋ ਅਸੀਂ ਵਾਹਿਗੁਰੂ ਅੱਗੇ ਅਰਦਾਸ
ਤੁਸੀਂ ਅਰਦਾਸ ਕਰਨ ਜਾਓ, ਤੁਸੀਂ ਸੋਹਾਣਾ ਸਾਹਿਬ ਜਾ ਰਹੇ ਹੋ। ਬਿਲਕੁਲ ਭਰਾ ਸਾਡਾ ਠੀਕ ਰਵੇ, ਕਿਉਂਕਿ ਪੰਜਾਬ ਲਈ ਹਰ ਥਾਂ ਖੜਾ, ਕਦੀ ਰਾਜਵੀਰ ਜਵੰਦੇ ਨੇ ਪਿੱਠ ਨਹੀਂ ਦਿਖਾਈ ਪੰਜਾਬ ਨੂੰ, ਕਦੀ ਪਿੱਠ
ਲੀਡਰਸ਼ਿਪ ਕੁਆਲਿਟੀ ਇੰਨੀ ਸੀ ਨਾ ਉਹਦੇ 'ਚ ਵੀ ਜਿਵੇਂ
ਸੀ ਨਹੀਂ ਬਾਈ ਹੈ। ਅਸੀਂ ਅਰਦਾਸ ਕਰ ਰਹੇ ਹਾਂ ਪੰਜਾਬ, ਇਹ ਸੀ ਸ਼ਬਦ ਨਹੀਂ ਵਰਤਣਾ ਬਾਈ, ਉਹ ਹੈ ਅੱਜ ਵੀ ਪੂਰਾ ਪੰਜਾਬ ਅਰਦਾਸਾਂ ਕਰ ਰਿਹਾ।
ਅਰਦਾਸਾਂ ਕਰ ਰਹੇ ਵੀਰੇ, ਅਰਦਾਸ ਕਰਨ ਹੀ ਚੱਲੇ ਹਾਂ ਅਸੀਂ ਸੋਹਾਣਾ ਸਿੰਘ ਸ਼ਹੀਦਾਂ ਦੇ ਕਿ ਮਹਾਰਾਜ ਉਹਦੇ ਤੇ ਉਸੇ ਤਰ੍ਹਾਂ ਚੜ੍ਹਦੀ ਕਲਾ ਰਹੇ ਜਿਵੇਂ ਚੜ੍ਹਦੀ ਕਲਾ ਪਹਿਲਾਂ ਐਨ ਡਟ ਕੇ ਵੀਰ ਨੇ ਸਾਰਿਆਂ ਨੂੰ ਲੀਡ ਕੀਤਾ, ਹਰ ਕੰਮ 'ਚ ਸਾਥ ਦਿੱਤਾ, ਹਰ ਦੁੱਖ ਸੁੱਖ 'ਚ ਖੜਿਆ, ਔਖੇ ਟਾਈਮ 'ਚ ਖੜਿਆ, ਪੰਜਾਬ ਦੇ ਨਾਲ ਖੜਿਆ, ਪੰਜਾਬ ਲਈ ਖੜਿਆ।
ਉਹਦੀ ਕਮਾਈ ਆ ਬਾਈ ਜਿਹੜੇ ਸਾਰੇ ਅੱਜ ਤੁਸੀਂ ਆ ਗਏ, ਇੰਨੀ ਇੰਡਸਟਰੀ ਆ ਗਈ, ਇਹ ਜਵੰਦੇ ਦੀ ਕਮਾਈ।
ਤੇ ਨਹੀਂ ਸਾਡਾ ਕੋਈ ਇਦਾਂ ਦਾ ਸਾਨ ਥੋੜਾ ਯਾਰ, ਸਾਡਾ ਭਾਈ ਹੈ ਯਾਰ, ਇਦਾਂ ਥੋੜਾ ਵੀ ਸਾਡਾ ਕੋਈ ਸਾਨ ਹੈ, ਅਸੀਂ ਸਾਨ ਕਰਨਾ ਹੈ ਯਾਰ। ਸਾਡਾ ਭਾਈ ਹੈ, ਸਾਡੇ ਨਾਲ ਹੀ ਰਿਹਾ ਯਾਰ, ਅਸੀਂ ਇਦਾਂ ਨਹੀਂ। ਦੁੱਖ ਸੁੱਖ 'ਚ ਜੇ ਤੁਸੀਂ ਨਹੀਂ ਖੜੇਂਗੇ ਹੋਰ ਕੀ ਹੈ ਫਿਰ, ਤੁਹਾਡਾ ਕੀ ਭਾਈਆਂ ਦਾ ਫਾਇਦਾ ਕੀ ਹੈ? ਬਾਈ ਰਣਜੀਤ ਇੱਥੇ ਹੀ ਰਹਿਣਾ, ਰਣਜੀਤ ਬਾਬਾ ਰਾਤ ਪੂਰੀ ਇੱਥੇ ਆ, ਬਾਈ ਗਿੱਪੀ ਇੱਥੇ ਲੱਗਿਆ ਆਣ, ਬਲਕਾਰ ਸਿੱਧੂ ਵੀ ਸਾਰੇ ਇੱਥੇ ਆ, ਬਾਈ ਮਨਕੀਰਤ। ਗੱਲ ਕੀ ਹੈ ਵੀਰੇ, ਜੇ ਤੁਸੀਂ ਭਾਈਆਂ ਨਾਲ ਨਹੀਂ ਖੜੇਂਗੇ ਤੁਸੀਂ ਕਿਹਦੇ ਨਾਲ? ਇਦਾਂ ਦਾ ਨਹੀਂ ਹੈਗਾ ਕੋਈ ਸਾਡਾ ਸਾਨ ਥੋੜਾ, ਨਹੀਂ ਨਹੀਂ, ਸਾਡਾ ਭਾਈ ਹੈ ਵੀਰੇ ਵੀ।
ਸਾਰੇ ਭਰਾ ਨੇ, ਪੂਰੀ ਇੰਡਸਟਰੀ ਭਰਾ ਹੈ, ਸੋ ਉਹਨੂੰ ਚਾਹਣ ਵਾਲੇ ਇੱਥੇ ਪਹੁੰਚੇ ਨੇ, ਅਰਦਾਸ ਕਰ ਰਹੇ ਨੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ। ਤੁਸੀਂ ਵੀ ਅਰਦਾਸ ਕਰ ਰਹੇ ਹੋ, ਕਿਉਂਕਿ ਰਾਜਵੀਰ ਜਵੰਦਾ ਨੇ ਕੀ ਖੱਟਿਆ ਪੂਰੀ ਉਮਰ ਦੇ ਵਿੱਚ ਅੱਜ ਤੁਸੀਂ ਦੇਖ ਰਹੇ ਹੋ। ਇੱਕ ਬਹੁਤ ਚੰਗੀ ਸ਼ਖਸੀਅਤ ਖੱਟੀ, ਪੰਜਾਬੀਅਤ ਖੱਟੀ, ਸਟੇਜਾਂ ਦੇ ਉੱਤੇ ਉਹਨੇ ਵਾਹ ਵਾਹ ਖੱਟੀ ਤੇ ਉਹਦੇ ਚੰਗੇ ਕਰਮਾਂ ਦਾ ਫਲ ਹੈ ਕਿ ਸਾਰੇ ਲੋਕ ਉਹਦੇ ਲਈ ਅਰਦਾਸ ਕਰ ਰਹੇ ਨੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।
ਰਾਜਵੀਰ ਜਵੰਦਾ ਬਾਈ ਦੀ ਸਿਹਤਯਾਬੀ ਲਈ ਪੂਰਾ ਪੰਜਾਬ ਅਰਦਾਸ ਕਰ ਰਿਹਾ, ਤਾਂ ਉਹਨੂੰ ਚਾਹਣ ਵਾਲੇ ਵੀ ਫੋਰਟਿਸ ਹਸਪਤਾਲ ਦੇ ਬਾਹਰ ਪਹੁੰਚ ਰਹੇ ਨੇ। ਬਾਈ, ਮਨ ਬਹੁਤ ਭਰਿਆ ਹੋਇਆ ਤੁਹਾਡਾ, ਮੈਂ ਅੱਖਾਂ 'ਚ ਦੇਖ ਰਿਹਾ ਹੈਗਾ। ਜਦੋਂ ਖਬਰ ਮਿਲੀ ਕੀ ਰਿਐਕਸ਼ਨ ਸੀ?
ਵੀਰੇ, ਜਦੋਂ ਵੀ ਮੈਂ ਯਾਰ ਬਾਰ-ਬਾਰ ਖਬਰ ਦੇਖੀ ਆਂਦੀ ਆ ਵੀ ਯਾਰ ਮੈਨੂੰ ਐ ਦੀ ਮੈਂ ਕਦੋਂ ਫੋਰਟਿਸ 'ਚ ਜਾਵਾਂ ਯਾਰ, ਮੈਂ ਡਿਊਟੀ ਤੋਂ ਆਇਆ ਨਾਲ ਦੀ ਨਾਲ ਉਹ ਮੈਂ ਬਾਈ ਨੂੰ ਦੇਖ ਕੇ ਇੱਕ ਵਾਰੀ ਇਹ ਪਤਾ ਲੱਗ ਜੇ ਵੀ ਸਹੀ ਸਲਾਮਤ ਹੋਵੇ ਯਾਰ। ਪਰਮਾਤਮਾ ਦਾ ਸ਼ੁਕਰ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋਵੇ, ਕੋਈ ਨੁਕਸਾਨੀਦਾਇਕ ਇਹੀ ਚੀਜ਼ ਨਾ ਘਟਨਾ ਨਾ ਵਾਪਰੀ ਹੋਵੇ ਯਾਰ। ਮੈਨੂੰ ਬਹੁਤ ਯਾਰ ਮਤਲਬ ਫੀਲ ਹੋ ਰਿਹਾ ਬਾਈ ਦੇ ਯਾਰ, ਇਹਨਾਂ ਨੇ ਪਿੱਛੇ ਵੀ ਹੜ੍ਹਾਂ ਬਾਰੇ ਵੀ ਵਿਚਾਰੇ ਨੇ ਬਹੁਤ ਸਹਿਯੋਗ ਦਿੱਤਾ ਯਾਰ। ਜਿੱਥੇ ਖੜਿਆ ਹਰੇਕ ਥਾਂ 'ਤੇ ਖੜ੍ਹਾ ਹੀ ਖੜ੍ਹਾ ਵਿਚਾਰਾ ਯਾਰ। ਪਰ ਹੁਣ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਵੀਰੇ ਵੀ ਪਰਮਾਤਮਾ ਉਹਦਾ ਸਹੀ ਸਲਾਮਤ ਉਹਨੂੰ ਸਹੀ ਠੀਕ ਠਾਕ ਕਰ ਦੇ ਯਾਰ।
ਜਿੱਦਾਂ ਜਿੱਦਾਂ ਖਬਰਾਂ ਤੁਹਾਡੇ ਸਾਹਮਣੇ ਆ ਰਹੀਆਂ, ਮਨ ਬੈਠ ਰਿਹਾ ਹਨਾ ਭਾਰਾ?
ਬਿਲਕੁਲ ਬਾਈ, ਬਹੁਤ ਜ਼ਿਆਦਾ ਮਨ ਉਦਾਸ ਹੈ ਵੀਰੇ ਯਾਰ। ਮੈਂ ਇਹਨੂੰ ਬਾਈ ਨੂੰ ਮੇਰੇ ਨਾਲ ਤੀ, ਮੈਂ ਇਹਨੂੰ ਕਿਹਾ ਪਹਿਲਾਂ ਆਪਾਂ ਫੋਰਟਿਸ ਚੱਲਦੇ ਹਾਂ, ਫਿਰ ਘਰੇ ਚੱਲੀ ਮਾਂ ਤੂੰ ਮੇਰੇ ਨਾਲ। ਇਹਨੂੰ ਮੈਂ ਇਹ ਵੀ ਡਿਊਟੀ ਤੋਂ ਆਇਆ ਵਿਚਾਰਾ, ਮੈਂ ਕਿਹਾ ਵੀਰੇ ਪਹਿਲਾਂ ਫੋਰਟਿਸ ਜਾ ਕੇ ਮੈਂ ਬਾਈ ਇੱਕ ਵਾਰੀ ਪਤਾ ਕਰ ਲਈ ਯਾਰ, ਨਹੀਂ ਕਰਨਾ ਤਾਂ ਮਹਾਰਾਜ ਨੇ ਚਲੋ ਨਾ, ਪਰ ਇਹ ਸਹੀ ਸਲਾਮਤ ਸਾਰੇ ਪੰਜਾਬ ਨੂੰ ਅਰਦਾਸ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋ ਜੇ ਯਾਰ। ਬਸ।
ਬਾਈ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਸਪਤਾਲ ਦੇ ਬਾਹਰ ਜਵੰਦਾ ਨੂੰ ਚਾਹਣ ਵਾਲੇ ਸਾਰੇ ਪਹੁੰਚ ਰਹੇ ਨੇ।
ਹਾਂ ਹਾਂ ਵੀਰੇ ਯਾਰ, ਬਹੁਤ ਦੁਖਦਾਈ ਘਟਨਾ ਗਈ ਯਾਰ ਹਨਾ। ਇਹ ਸਰਕਾਰਾਂ ਦੀ ਅਣਗਹਿਲੀਆਂ ਨੇਗੀਆਂ ਯਾਰ। ਇਹ ਜੇ ਆਪਾਂ ਕਹਿ ਦਈਏ ਵੀ ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ, ਹਰੇਕ ਬੰਦਾ ਇੱਥੇ ਆ ਕੇ ਤਾਂ ਯਾਰ ਝੁਕਦੀ ਹੈ।
ਬਾਈ, ਸਰਕਾਰਾਂ ਦੀ ਅਣਗਹਿਲੀ ਦੀ ਗੱਲ ਕੀਤੀ, ਐਕਸੀਡੈਂਟ ਹੋਇਆ, ਮੋਟਰਸਾਈਕਲ ਦੇ ਅੱਗੇ ਗਾਂ ਆਈ ਹੈ, ਆਪਾਂ ਗਊ ਸੈਸ ਦਿੰਨੇ ਆਗੇ,
ਸਭ ਕੁਝ ਦਿੰਦੇ ਹੈਗੇ ਵੀਰੇ ਯਾਰ, ਆਪਣਾ ਇੱਕ ਵੀ ਨਹੀਂ ਸੁਣਿਆ ਜਾਂਦਾ ਹੈਗਾ ਵੀਰੇ। ਇਹ ਤਾਂ ਕੁਝ ਵੀ ਨਹੀਂ ਹੈਗਾ, ਨਾਰਮਲ ਗੱਲਾਂ ਨੇਗੀਆਂ। ਅਸੀਂ ਪਿੰਡਾਂ ਦੇ ਵਿੱਚ ਬਿਲੋਂਗ ਕਰਦੇ ਹੈਗੇ ਹਨਾ, ਉੱਥੇ ਜਾ ਕੇ ਦੇਖੋ ਗਾਂ ਇੰਨੇ ਜ਼ਿਆਦਾ ਗਾਂ ਨੇਗੀਆਂ ਨਾ, ਜਿੰਨੇ ਗੱਲਾਂ ਛੱਡ ਦੋ। ਇਹ ਸ਼ਹਿਰਾਂ ਦੇ ਵਿੱਚ ਹੀ ਗਊ ਟੈਕਸ ਦੇ ਕਰੇ ਨੇ, ਗਊ ਮਾਤਾ ਮੰਨਦੇ ਹੈਗੇ, ਪਰ ਆਪਣੇ ਇੱਥੇ ਜਾ ਕੇ ਦੇਖੋ ਵੀਰੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇਗੇ। ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਵੀਸੀਆਂ ਦੇ। ਆ ਹੁਣ ਅੱਜ ਦੇਖ ਲਓ ਆਪਾਂ ਭੁਗਤੀ ਰਹੇ ਹੈਗੇ ਵੀਰੇ ਯਾਰ, ਕਿੱਡਾ ਵੱਡਾ ਸਿੰਗਰ ਹੈਗਾ ਯਾਰ, ਆਪਣਾ ਆਪ ਖੁਦ ਸੁਣ ਕੇ ਉਧਰ ਤੁੜੀ ਸੁਣ ਰਹੀ ਹੈ ਜੀ।
ਰਾਜਵੀਰ ਜਵੰਦੇ ਬਾਰੇ ਸ਼ਾਇਦ ਤੁਸੀਂ ਜਾਣਦੇ ਹੋ, ਮੈਂ ਥੋੜਾ ਅੱਗੇ ਆ ਜਾਓ, ਅਗਾਂਹ ਸੜਕ ਆ। ਰਾਜਵੀਰ ਜਵੰਦਾ ਜਦੋਂ ਕਿਸਾਨ ਅੰਦੋਲਨ ਦੀ ਸਟੇਜ ਤੇ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੀ, ਉਹਨੂੰ ਖਬਰ ਮਿਲੀ ਕਿ ਉਹਦੇ ਫਾਦਰ ਸਾਹਿਬ ਨਹੀਂ ਰਹੇ, ਫਿਰ ਵੀ ਉਹਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਬਾਈ।
ਹਾਂਜੀ ਹਾਂ ਵੀਰੇ, ਪਿੱਛੇ। ਬਿਲਕੁਲ ਬਾਈ,
ਇਹ ਪੰਜਾਬੀ ਹੋ ਸਿਰਫ ਹੌਸਲਾ ਦੇਣ ਵਾਲੇ ਵੀਰੇ ਜਿਹੜੇ ਇਹ ਪੰਜਾਬ ਦੇ ਵਿੱਚ ਉਹ ਖੂਨ ਚ ਹੀ ਮਿਲੀ ਹੋਈ ਹੈ ਦਲੇਰੀ ਇਹ ਪੰਜਾਬ ਨੂੰ।
ਅੱਜ ਉਹਦੇ ਚੰਗੇ ਕੰਮ ਚੇਤੇ ਆ ਰਹੇ ਆ ਰਾਜ।
ਆ ਰਹੇ ਆ ਵੀਰੇ ਯਾਰ। ਇਹ ਤਾਂ ਯਾਰ ਮੋਸਟਲੀ ਵੀਰੇ ਯਾਰ ਕੋਈ ਵੀ ਹੈ ਬੰਦਾ ਚਾਹੀਦੀ ਹੈ ਨਾ, ਇਹ ਆਪਾਂ ਨੂੰ ਚੰਗੇ ਕੰਮ ਨੇ ਜਿਹੜੇ ਨਾ ਆਪਾਂ ਜਿਉਂਦੇ ਜੀ ਦੇਖਣੇ ਚਾਹੀਦੇ ਨੇ, ਬਾਅਦ ਚੋਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ ਹੈਗੀਆਂ ਜਦੋਂ ਬੰਦਾ ਟਾਈਮ ਤੇ ਹੈਗਾ। ਹੁਣ ਆਪਾਂ ਦੇਖ ਹੀ ਰਹੇ ਸੀ ਹੜ੍ਹ ਪੀੜਤਾ ਵਕਤ ਵੀ, ਕਿਸਾਨ ਅੰਦੋਲਨ ਵਕਤ ਵੀ ਬਾਈ ਨਾਲ ਖੜੇ ਆ ਯਾਰ।
ਸੋ ਬਿਲਕੁਲ ਗੁਲਾਬ ਸਿੱਧੂ ਲੰਘ ਕੇ ਗਏ ਨੇ ਬਾਈ, ਪੂਰੀ ਇੰਡਸਟਰੀ ਉਰੇ ਫਿਕਰਮੰਦ ਹੈ ਬਾਈ, ਗਿੱਲ ਰੌਂਤਾ ਵੀ।
ਬਿਲਕੁਲ ਬਾਈ ਯਾਰ ਜੀ, ਹਰੇਕ ਨਾਲ ਪਿਆਰ ਤੀ ਬਾਈ ਯਾਰ, ਪਿਆਰ ਮੁਹੱਬਤ ਨਾਲ ਹਰੇਕ ਬੰਦਾ, ਤਾਂ ਹੀ ਹਰੇਕ ਬੰਦਾ ਪਹੁੰਚ ਰਿਹਾ ਯਾਰ। ਜੇ ਪਿਆਰ ਤੀ ਬੰਦੇ ਨੇ ਬਣਾਇਆ ਹੋਇਆ ਤੀ ਯਾਰ, ਪੰਜਾਬ ਵਾਸਤੇ ਖੜਦਾ ਤੀ ਯਾਰ ਸਾਰਾ ਕੁਝ ਵਿਚਾਰਾ।
ਚਲੋ ਮਹਾਰਾਜ ਯਾਰ ਸੁੱਖ ਸ਼ਾਂਤੀ ਬਖਸ਼ੇ ਮੇਰਾ, ਸਹੀ ਸਲਾਮਤ ਜਾਂ ਠੀਕ ਹੋ ਜੇ ਇੱਕ ਵਾਰੀ, ਇਹੀ ਅਰਦਾਸ ਹੈ ਮੇਰਾ ਵੀ, ਜਿੰਨਾ ਵੀ ਹੋ ਸਕੇ।
ਅੱਜ ਬਾਈ ਉੱਦਾਂ ਜਵੰਦੇ ਬਾਈ ਦੀ ਇੱਕ ਸਿਫਤ ਵੀ ਹੈਗੀ, ਕਦੀ ਕੋਈ ਮਾੜਾ ਗੀਤ ਨਹੀਂ ਗਾਇਆ ਉਹਨੇ, ਪੱਗ ਨੂੰ ਪ੍ਰਮੋਟ ਕੀਤਾ, ਪੰਜਾਬੀਅਤ ਨੂੰ।
ਬਿਲਕੁਲ ਬਈ, ਸਭ ਤੋਂ ਵਧੀਆ ਵਧੀਆ ਸੁੱਚੇ ਸੱਚੇ ਗਾਣੇ ਨੇ ਯਾਰ, ਐਵੇਂ ਦਾ ਕੋਈ ਗਾਣਾ ਨਹੀਂ ਉਹਦਾ ਬਾਈ ਦਾ। ਤਾਂ ਕਰਕੇ ਇਹਨੂੰ ਯਾਰ ਪ੍ਰਮਾਤਮਾ ਸਹੀ ਸਲਾਮਤ ਬਖਸ਼ੇ। ਐਵੇਂ ਦੀ ਕੋਈ ਉਹਨੇ ਕਦੇ ਕਲਚਰ ਨਹੀਂ ਗਾਣਾ ਮਾੜਾ ਗਾਇਆ, ਸਰਦਾਰੀ ਜੋ ਸਰਦਾਰੀ ਕਾਇਮ ਹੀ ਰੱਖੀ ਹੈ ਬਾਈ ਨੇ ਯਾਰ, ਬਿਲਕੁਲ।
ਸਰਦਾਰੀ ਕਾਇਮ ਰੱਖੀ ਬਾਈ ਨੇ।
ਬਿਲਕੁਲ ਭਾਜੀ, ਮੈਂ ਹੁਣੇ ਸਿੱਧਾ ਮਨਾਲੀ ਤੋਂ ਆ ਰਿਹਾ ਸੀ, ਘਰ ਨਹੀਂ ਗਿਆ, ਪਹਿਲਾਂ ਇੱਥੇ ਪਹੁੰਚਿਆ, ਮੈਂ ਜਾ ਕੇ ਦੇਖੇ ਕੀ ਹਿਸਾਬ ਕਿਤਾਬ, ਕੀ ਹੁਣ ਬਣਿਆ ਕੀ ਨਹੀਂ, ਤੇ ਬੜਾ ਦੁੱਖ ਹੋ ਰਿਹਾ ਸੁਣ ਕੇ ਜੀ, ਬਹੁਤ ਜ਼ਿਆਦਾ ਦੁੱਖ ਹੋ ਰਿਹਾ। ਸਿੱਧਾ ਮਨਾਲੀ ਤੋਂ ਆ ਰਹੀ, ਸਿੱਧਾ ਇੱਥੇ ਆ ਕੇ।
ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਹੋ?
ਬਹੁਤ ਜ਼ਿਆਦਾ ਪਿਆਰ ਕਰਦੇ ਜੀ, ਇੰਨੇ ਵਧੀਆ ਗਾਣੇ ਦਿੱਤੇ ਆਪਾਂ ਨੂੰ, ਬਹੁਤ ਵਧੀਆ ਤੇ ਸਾਫ਼ ਸੁਥਰੇ ਗਾਣੇ ਦਿੱਤੇ ਆਪਾਂ ਨੂੰ ਜੀ। ਤੇ ਇਹੀ ਅਰਦਾਸ ਕਰ ਰਿਹਾ ਜੀ, ਜਲਦੀ ਜਲਦੀ ਕੋਈ ਅੱਛੀ ਖਬਰ ਆਵੇ ਤਾਂ ਦਿਲ ਖੁਸ਼ ਹੋਵੇ ਜੀ।
ਜਿਵੇਂ ਜਿਵੇਂ ਸਮਾਂ ਲੰਘ ਰਿਹਾ ਜਾਂ ਡਾਕਟਰਾਂ ਦੀ ਗੱਲ ਸਾਹਮਣੇ ਆ ਰਹੀ, ਦਿਲ ਨੂੰ ਘਬਰਾਹਟ ਜਿਹੀ ਵੀ ਹੋ ਰਹੀ।
ਬਿਲਕੁਲ, ਹੁਣ ਇੱਥੇ ਖੜੇ ਵੀ ਘਬਰਾਹਟ ਹੋ ਰਹੀ ਹੈ ਕਿ ਇਹ ਕੀ ਹੋ ਗਿਆ, ਤੇ ਬਸ ਜੋ ਰੱਬ ਅੱਗੇ ਅਰਦਾਸ ਕਰੇ ਵੀ ਥੋੜਾ ਜਲਦੀ ਠੀਕ ਹੋਵੇ, ਬਸ ਚੰਗੀ ਖਬਰ ਆ ਜਾਵੇ ਕੋਈ 5-10 ਮਿੰਟ ਤੱਕ, ਕੁਝ ਵੀ ਵੇਟ ਕਰ ਰਹੇ ਜੀ।
ਸੋ ਬਿਲਕੁਲ ਇੱਕ ਵਾਰੀ ਤਸਵੀਰਾਂ ਦਿਖਾ ਦਿਓ। ਅਸੀਂ ਫੋਰਟਿਸ ਦੇ ਬਾਹਰ ਆ, ਜਿੱਥੇ ਇੰਡਸਟਰੀ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੀ ਹੈ, ਉੱਥੇ ਉਹਨਾਂ ਨੂੰ ਚਾਹਣ ਵਾਲੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਫਿਕਰ ਹੈ ਪੂਰੇ ਪੰਜਾਬ ਦਾ, ਪੂਰਾ ਪੰਜਾਬ ਅਰਦਾਸਾਂ ਕਰ ਰਿਹਾ ਹੈ, ਕਿਉਂਕਿ ਰਾਜਵੀਰ ਜਵੰਦਾ ਠੀਕ ਹੁੰਦੇ ਨੇ ਤਾਂ ਲੋਕ ਕਹਿ ਰਹੇ ਵੀ ਬਹੁਤ ਵੱਡੀ ਕਰਾਮਾਤ ਹੋਊਗੀ। ਕਰਾਮਾਤਾਂ ਹੁੰਦੀਆਂ ਵੀ ਰਹੀਆਂ ਨੇ, ਅਰਦਾਸ 'ਚ ਬਹੁਤ ਵੱਡੀ ਤਾਕਤ ਹੈ। ਜਵੰਦੇ ਨੇ ਪੰਜਾਬੀਅਤ ਦੇ ਨਾਲ ਹਮੇਸ਼ਾ ਵਫਾ ਕਮਾਈ, ਪੰਜਾਬ ਦੇ ਨਾਲ ਖੜੇ ਰਹੇ ਨੇ, ਤਾਂ ਅੱਜ ਉਹ ਠੀਕ ਹੋਣ, ਕਰਾਮਾਤ ਹੋਵੇ, ਪੰਜਾਬ ਦੇ ਵਿੱਚ ਵਾਪਸ ਆਉਣ, ਸਟੇਜਾਂ ਉੱਤੇ ਵਾਪਸ ਆਉਣ, ਕਿਉਂਕਿ ਰਾਜਵੀਰ ਜਵੰਦਾ ਪੰਜਾਬ ਦੀ ਪੱਗ ਵਰਗਾ, ਜਦੋਂ ਉਹ ਸਟੇਜ ਤੇ ਗਾਉਂਦਾ ਹੈ ਲੱਗਦਾ ਜਿਵੇਂ ਪੰਜਾਬ ਹੀ ਗਾ ਰਿਹਾ ਹੋਵੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।
ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ please. Thank you very much.
ਕਿਸੇ ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁਹਾਡੀ ਗੱਲਬਾਤ ਜਿਹੜੇ ਨਾਲ ਸੀ ਉਸ ਵਕਤ ਜਦੋਂ ਐਕਸੀਡੈਂਟ ਹੋਇਆ?
ਨਹੀਂ, ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਨਹੀਂ, ਕੋਈ ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ ਇਹ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ 5 ਜਾਂ 6 ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਕਿਤੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟੀ ਸਪੀਟੀ ਜਾਂ ਉੱਧਰ ਜਾ ਰਹੇ ਸੀਗੇ ਸ਼ਿਮਲੇ ਵੱਲ। ਹਾਂਜੀ ਹਾਂਜੀ।
ਸ਼ਿਮਲਾ ਰੋਡ ਤੇ। ਤੇ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ 3-4 ਘੰਟੇ ਤੱਕ ਦੱਸਣਗੇ, ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ ਜੀ ਸਾਰੇ।
ਕਿੰਨੇ ਵਿਅਕਤੀ ਸੀ ਇਹ?
ਇਹ ਨਹੀਂ, ਹਜੇ ਮੂਵਮੈਂਟ ਨਹੀਂ ਹੋ ਰਹੀ।
ਕਿੰਨੇ ਰਾਈਡਰ ਸੀ ਜੀ?
I think so 5 ਜਣੇ ਸੀਗੇ। ਹਾਂਜੀ।
ਠੀਕ
ਨਹੀਂ, ਹਜੇ ਕੁਛ ਨਹੀਂ ਕਹਿ ਸਕਦੇ ਜੀ, ਹਜੇ ਤਾਂ ਬਸ ਆਪਾਂ ਅਰਦਾਸ ਕਰੀਏ।
ਠੀਕ ਹੈ, ਠੀਕ ਹੈ।
ਤਾਂ।
ਹਾਂ, ਨਾ ਨਾ ਨਾ, ਲੋੜ ਹੀ ਨਹੀਂ।
ਖਾਨ ਸਾਹਿਬ, ਤੁਸੀਂ ਅੰਦਰੋਂ ਜਾ ਕੇ ਆਏ ਹੋ, ਸਥਿਤੀ ਕੀ ਹੈ ਜੀ ਹੁਣ ਤੁਸੀਂ ਬੋਲੋ।
ਸਥਿਤੀ ਵੀਰੇ ਗੱਲ ਇਹ ਹੈ ਕਿ ਜੀ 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 ਸੱਟ ਕਾਫੀ ਹੈ ਜੀ।
ਮਾਈਕ ਥੱਲੇ ਕਰ ਲਓ ਬਾਈ।
ਬਸ ਵਾਹਿਗੁਰੂ ਅੱਗੇ ਦੁਆ ਕਰੋ, ਸਾਰੇ ਸਾਰੇ ਦੁਆ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰ ਦੇਵੇ। ਜੇ ਸੱਟ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ, ਤੇ ਰਿਕਵਰ ਹੋ ਜੇ ਬਸ।
ਫੋਰਟਿਸ ਹਸਪਤਾਲ ਦੱਸ ਰਿਹਾ ਵੈਂਟੀਲੇਟਰ ਸਪੋਰਟ ਤੇ ਨੇ, spine injury, head injury, cardiac arrest ਤੱਕ ਆਇਆ ਹੋਇਆ ਉਹਨਾਂ ਨੂੰ।
ਦੇਖ ਕੇ ਆਏ ਅਸੀਂ, ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਹਲੇ, ਕ੍ਰਿਟੀਕਲ ਸਥਿਤੀ, ਬਟ ਕਹਿੰਦੇ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ। ਸੋ ਮਾਲਕ ਅੱਗੇ ਅਰਦਾਸ ਹੈ, ਅਸੀਂ ਤਾਂ ਪੋਜ਼ਿਟਿਵ ਸੋਚੋ। ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਦੇਖ ਰਹੇ ਹੋ, ਸੁਣ ਰਹੇ ਹੋ ਸਾਨੂੰ, ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਏ ਬਸ। ਸੱਟ ਵੱਜ ਗਈ ਕੋਈ ਗੱਲ ਨਹੀਂ, ਪਰ ਪਰਮਾਤਮਾ ਤੋਂ ਰਿਕਵਰੀ ਕਰੇ। ਠੀਕ ਹੈ, ਠੀਕ ਹੈ ਜੀ, ਇਹੀ ਦੁਆ ਸਾਡੀ। Thank you, thank you, thank you.
ਸਮੇਂ ਅਸੀਂ ਸੰਗੀਤ।